ਜਦੋਂ ਇੱਕ ਬਜ਼ੁਰਗ ਔਰਤ ਨੂੰ ਸੀਨੀਅਰ ਪੁਲਿਸ ਕਪਤਾਨ ਦੇ ਦਫ਼ਤਰ ਦੇ ਅੱਗੇ ਇਨਸਾਫ ਲੈਣ ਦੇ ਲਈ ਧਰਨੇ ਤੇ ਬੈਠਣਾ ਪਵੇ ਤਾਂ ਇਸ ਤੋਂ ਵੱਡੀ ਤਰਾਸਦੀ ਹੋਰ ਕੀ ਹੋ ਸਕਦੀ ਹੈ। Punjab ਦੇ ਵਿੱਚ ਇਸ ਸਮੇਂ ਅਮਨ ਕਾਨੂੰਨ ਦੀ ਸਥਿਤੀ ਕਿਸ ਤਰ੍ਹਾਂ ਚਰਮਰਾ ਗਈ ਹੈ ਅਤੇ ਪੁਲਿਸ ਕਿਸ ਤਰ੍ਹਾਂ ਕੰਮ ਕਰ ਰਹੀ ਹੈ, ਇਹ ਇਸ ਦੀ ਤਾਜ਼ਾ ਮਿਸਾਲ ਹੈ। ਜਗਰਾਉਂ ਦੇ ਵਿੱਚ ਸੀਨੀਅਰ ਪੁਲਿਸ ਕਪਤਾਨ ਨਵਨੀਤ ਸਿੰਘ ਬੈਂਸ ਦੇ ਦਫ਼ਤਰ ਦੇ ਬਾਹਰ ਕੜਕਦੀ ਧੁੱਪ ਦੇ ਵਿੱਚ ਆਪਣੇ ਸੱਠ ਸਾਲਾ ਪੁੱਤਰ ਜਸਵਿੰਦਰ ਸਿੰਘ ਦੇ ਨਾਲ ਧਰਨੇ ਤੇ ਬੈਠੀ ਪਿੰਡ ਨਾਰੰਗਵਾਲ, ਜ਼ਿਲ੍ਹਾ ਲੁਧਿਆਣਾ ਦੀ ਵਸਨੀਕ ਕਰਤਾਰ ਕੌਰ ਨੇ ਦੱਸਿਆ ਕਿ ਉਹਨਾਂ ਦੀ ਜ਼ਮੀਨ ਤੇ ਕੁਝ ਲੋਕਾਂ ਦੇ ਵੱਲੋਂ ਜ਼ਬਰਦਸਤੀ ਕਬਜ਼ਾ ਕਰ ਲਿਆ ਗਿਆ ਹੈ, ਜਿਸ ਦੇ ਲਈ ਉਹਨਾਂ ਨੇ ਪੁਲਿਸ ਦੇ ਕੋਲ ਦਰਖਾਸਤ ਦੇ ਕੇ ਉਸ ਦੇ ਦੋ ਲੜਕਿਆਂ ਤੇ ਧਾਰਾ ਇੱਕ ਸੌ ਸੱਤ ਅਤੇ ਇੱਕ ਸੌ ਇਕਵੰਜਾ ਦੇ ਤਹਿਤ ਝੂਠੀ ਕਾਰਵਾਈ ਕਰਵਾ ਦਿੱਤੀ, ਜ਼ਮੀਨ ਨਾ ਛੱਡਣ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ। ਇਸ ਮਾਮਲੇ ਦੇ ਵਿੱਚ ਉਸ ਨੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ, ਜਿਸ ਦੀ ਹੁਣ ਤੱਕ ਕੋਈ ਸੁਣਵਾਈ ਨਹੀਂ ਹੋਈ। ਉਲਟਾ ਪੁਲਿਸ ਉਸ ਨੂੰ ਕੋਰੇ ਕਾਗਜ਼ਾਂ ਤੇ ਦਸਤਖਤ ਕਰਨ ਦੇ ਲਈ ਅਤੇ ਜ਼ਮੀਨ ਛੱਡਣ ਦੇ ਲਈ ਦਬਾਅ ਬਣਾ ਰਹੀ ਹੈ। ਔਰਤ ਨੇ ਦੱਸਿਆ ਕਿ ਉਸ ਦਾ ਪਤੀ ਜਗੀਰ ਸਿੰਘ ਉਕਤ ਜ਼ਮੀਨ ਦਾ ਮਾਲਕ ਅਤੇ ਕਾਬਜ਼ ਸੀ, ਜਿਸ ਦੀ ਹੁਣ ਮੌਤ ਹੋ ਚੁੱਕੀ ਹੈ। ਜਦੋਂ ਉਸ ਦਾ ਪਤੀ ਜਿਉਂਦਾ ਸੀ ਤਾਂ ਉਸ ਜ਼ਮੀਨ ਦੀ ਨਿਸ਼ਾਨਦੇਹੀ ਹਲਕਾ ਕਾਨੂੰਗੋ ਅਤੇ ਪਟਵਾਰੀ ਦੇ ਕੋਲੋਂ ਕਰਵਾਈ ਸੀ, ਜਿਸ ਦੀ ਰਿਪੋਰਟ ਵੀ ਉਹਨਾਂ ਦੇ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ। ਪਰ ਪੁਲਿਸ ਦੂਜੀ ਧਿਰ ਦੇ ਨਾਲ ਮਿਲੀ ਭੁਗਤ ਕਰਕੇ ਪੈਸੇ ਅਤੇ ਸਿਆਸੀ ਦਬਾਅ ਦੇ ਅਧੀਨ ਉਹਨਾਂ ਦੀ ਮਲਕੀਅਤ ਵਾਲੀ ਜ਼ਮੀਨ ਤੇ ਕਬਜ਼ਾ ਕਰਵਾਉਣਾ ਚਾਹੁੰਦੀ ਹੈ।
ਅੱਠ ਹਜ਼ਾਰ ਸੱਠ ਬਾਈ।
ਹਾਂ,
ਇਹ ਕਹਿੰਦਾ ਜੀ ਸਾਡੀਆਂ ਪਹਿਲਾਂ ਦਰਖਾਸਤਾਂ ਸਾਰੀਆਂ ਰੱਦ ਕਰਤੀਆਂ ਜੀ।
ਅੱਛਾ ਜੀ,
ਅੱਛਾ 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 ਅੱਛਾ।
ਹਾਂਜੀ, ਇਹ ਕਹਿੰਦਾ ਜੀ ਇਹਨੇ ਕਹਿੰਦੇ ਇਹਦੀ
ਅੱਛਾ ਜੀ।
ਸਾਡੇ ਕੈਮਰੇ ਲੱਗੇ ਆ ਜੀ ਉਧਰ ਬਾਹਰ ਮਕਾਨ ਨੂੰ, ਉਹਦੇ 'ਚ ਇਹਨਾਂ ਦੀਆਂ ਫੋਟੋਆਂ ਆਈਆਂ ਹੋਈਆਂ ਜੀ ਸਾਰੀਆਂ, ਉਹ ਉੱਥੇ ਜੋਧਾਂ ਥਾਣੇ ਵਾਲਿਆਂ ਦੀਆਂ ਜੀ।
ਹਾਂ ਹਾਂ ਹਾਂ। ਅੱਛਾ ਅੱਛਾ।
ਹਾਂਜੀ, ਇਹ ਸਹੀ
ਇਹ ਦਰਖਾਸਤ ਦਿੱਤੀ ਹੈ ਤੁਸੀਂ ਐਸ ਪੀ ਸਾਹਿਬ ਤੋਂ ਪਹਿਲਾਂ?
ਸਾਰੇ ਜੀ ਸਾਰੇ ਧੱਕੇ ਖਾ ਇਹਨਾਂ ਨੂੰ ਮਾਰਕ ਕਰਤੀ ਜੀ। ਆਈ ਜੀ ਵੱਡਾ ਹੁੰਦਾ ਜੀ ਸਾਹਿਬ, ਆਈ ਜੀ ਨੇ ਇਹਨਾਂ ਨੂੰ ਮਾਰਕ ਕਰਤੀ ਜੀ।
ਹਾਂ ਹਾਂ।
ਇਹ ਸਮਾਂ ਤੇ ਕਹਿੰਦਾ ਮੈਂ ਡੀਐਸਪੀ ਆ ਗਿਆ ਜੀ ਤੁਹਾਡੇ ਘਰੇ, ਕਹਿੰਦਾ ਸਾਈਨ ਕਰ ਦਿਓ।
ਹੂੰ ਹੂੰ
ਇਹ ਤਾਂ ਜਾਣੀ ਹੱਥੋਂ ਹੱਥੀ ਉੱਥੇ ਆਉਂਦੇ ਫਿਰਦੇ ਆ, ਕਹਿੰਦੇ ਮੁਫਤ 'ਚ ਸਾਈਨ ਕਰਾ ਕੇ ਇਹਨਾਂ ਨੂੰ ਘਰ ਨੂੰ ਭੇਜੀਏ, ਆਪਦੇ ਛਪੜੀ ਛੁੱਪ ਛੱਪਰ ਛੁੱਪਰ ਪਾ ਕੇ ਰਹਿਣ ਲੱਗ ਜਾਣ, ਬਸ ਆਹ ਮਤਲਬ ਆ ਇਹਨਾਂ ਦਾ ਤਾਂ।
ਹੂੰ
ਨਹੀਂ, ਤੁਸੀਂ ਐਸ ਪੀ ਸਾਹਿਬ ਨੂੰ ਮਿਲੇ ਅੱਜ?
ਐਸੇ ਉਹ ਕਹਿੰਦਾ ਬਣ ਨਹੀਂ ਦੇਣਾ ਮੈਂ।
ਕੌਣ ਕਹਿੰਦਾ?
ਉਹ ਦਾੜੀ ਵੱਡੀ ਜੀ ਵਾਲਾ ਇੱਕ ਇੱਥੇ ਚਿੱਟੀ ਜੀ ਵਾਲਾ ਕਹਿੰਦਾ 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 ਜਾ ਜਿਹੜਾ ਕੋਈ ਕਰਨਾ ਕਰ ਲੋ ਕਹਿੰਦਾ।
ਨਹੀਂ।
ਹਾਂ, ਸਾਨੂੰ ਕਹਿੰਦਾ ਬਣ ਨਹੀਂ ਦੇਣਾ ਮੈਂ ਅੰਦਰ,
ਅੱਛਾ, ਠੀਕ ਹੈ ਜੀ।
ਹੂੰ।
ਕਹਿੰਦਾ ਦੋ ਵਜੇ ਤੱਕ ਹੁਕਮ ਦਾ, ਜੇ ਬੰਦਾ ਮਰ ਜਾਵੇ ਇੱਥੇ ਦੋ ਵਜੇ ਤੱਕ ਇਹਨਾਂ ਦਾ ਹੁਕਮ ਆਊਗਾ। ਹਾਂ, ਛੇ ਜਾਣੇ ਘਰੇ ਆਏ, ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ, ਡੀਐਸਪੀ ਜਗਰਾਵਾਂ ਤੋਂ ਆਇਆ ਮੈਂ। ਕਹਿੰਦਾ ਇਹ ਮੇਰੀ ਮਾਤਾ ਜੀ ਬਾਨਵੇਂ ਸਾਲਾਂ ਦੀ, ਮੇਰਾ ਨਾਮ ਜਸਵਿੰਦਰ ਸਿੰਘ ਜੀ।
ਇਹ ਤੁਹਾਡੇ ਕੀ ਲੱਗਦੇ ਜੀ? ਇਹ ਤੁਹਾਡਾ ਕੀ ਨਾਮ ਹੈ? ਜਸਵਿੰਦਰ ਸਿੰਘ।
ਉਹ ਦੇਖੋ ਜੀ ਉੱਧਰ ਉਹ ਸਾਰਾ ਗਿਆ।
ਹੂੰ
ਹਾਂਜੀ, ਸਾਡੀ ਉੱਥੇ ਉਹਦੇ ਕੈਮਰਿਆਂ ਦੇ ਵਿੱਚ ਵੀ ਖੇਤ ਵਿੱਚ ਉਹਨਾਂ ਦੀ ਉਹ ਹੋਊਗੀ ਜੀ, ਕੈਮਰਿਆਂ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਉਹਨਾਂ ਦੀਆਂ ਹੋਣਗੀਆਂ ਜੀ।
ਹੂੰ।
ਅੱਛਾ ਜੀ।
ਹਾਂਜੀ,
ਅੱਜ ਮਿਲਣ ਨਹੀਂ ਦਿੱਤਾ ਤੁਹਾਨੂੰ ਪੁਲਿਸ ਨੇ?
ਸਾਨੂੰ ਪੁਲਿਸ ਮੁਲਾਜ਼ਮ ਕਹਿੰਦੇ ਜੀ ਬਾਹਰ ਜਾਓ, ਜਿਹੜਾ ਕੋਈ ਕਰਨਾ ਕਰ ਲਓ, ਦੋ ਵਜੇ ਤੱਕ ਰੋਨੇ ਆ ਜੀ।
ਉੱਥੇ ਇਸ ਸੰਬੰਧੀ ਜਾਣਕਾਰੀ ਲੈਣ ਦੇ ਲਈ ਐਸਐਸਪੀ ਨਵਨੀਤ ਸਿੰਘ ਬੈਂਸ ਦੇ ਨਾਲ ਉਹਨਾਂ ਦੇ ਮੋਬਾਈਲ ਫੋਨ ਤੇ ਜਦੋਂ ਉਹਨਾਂ ਨੂੰ ਵਾਰ-ਵਾਰ ਗੱਲ ਕੀਤੀ ਗਈ ਤਾਂ ਉਹਨਾਂ ਨੇ ਫੋਨ ਅਟੈਂਡ ਨਹੀਂ ਕੀਤਾ। SMZ news ਦੇ ਲਈ ਜਗਰਾਉਂ ਤੋਂ ਅਮਨ ਰੀਹਲ ਅਤੇ ਵਿਕਾਸ ਮਠਾੜੂ ਦੀ ਰਿਪੋਰਟ।